ਆਹ ਦੇਖੋ, ਇਹ ਸਾਰੇ ਕਮਲ ਦੇ ਫੁੱਲ ਦੇ ਪੱਤੇ ਆ। ਇਹ ਇੱਥੇ ਸਾਰਾ ਖਿਲਦਾ ਹੈਗਾ। ਇੱਧਰ ਕੋਈ ਹੋਰ ਆ ਘਾਹ ਬੂਟੀ ਜੀ, ਇਹ ਤਾਂ ਸਮਝ ਨਹੀਂ ਆਉਂਦੀ। ਬਾਕੀ ਆਹ ਗੰਦ ਪਾਉਣ ਵਾਲੇ ਲੋਕ ਤਾਂ ਪਾ ਹੀ ਦਿੰਦੇ ਆ। ਤੇ ਸਾਹਮਣੇ ਵਾਲਾ ਨਜ਼ਾਰਾ ਬੜਾ ਘੈਂਟ ਹੈ। ਤੇ ਜਦੋਂ ਵੀ ਮੌਕਾ ਮਿਲਦਾ ਨਾ, ਇੱਕ ਵਾਰ ਫਿਰ ਸ਼੍ਰੀਨਗਰ ਕਸ਼ਮੀਰ ਦੇ ਤੁਸੀਂ ਗੇੜਾ ਲਾ ਹੀ ਲਓ। ਤੁਹਾਨੂੰ ਮੈਂ ਸਾਰੀ ਫੁੱਲ ਵੀਡੀਓ ਦੇ ਵਿੱਚ ਤੁਹਾਨੂੰ ਦੱਸੂੰਗਾ ਵੀ ਕਿੰਨਾ ਖਰਚਾ ਆਉਂਦਾ, ਕਿਉਂਕਿ ਮੈਂ ਜਿਸ ਜਗ੍ਹਾ 'ਤੇ ਵੱਧ ਖਰਚਾ ਕਰ ਚੁੱਕਿਆ, ਉਹ ਤੁਹਾਡਾ ਉੱਥੇ ਆਪਾਂ ਖਰਚਾ ਹੋਣ ਨਹੀਂ ਦੇਣਾ, ਜੇ ਤੁਸੀਂ ਆਪਣੇ ਨਾਲ ਜੁੜੇ ਰਹੋਗੇ ਤਾਂ। ਵੀਡੀਓ ਵੀਡੀਓ ਸ਼ੇਅਰ ਕਰ ਦਿਆ ਕਰੋ ਯਾਰ, ਪਤਾ ਲੱਗ ਜੇ ਕਿਸੇ ਹੋਰ ਨੂੰ ਵੀ ਘੁੰਮਣ ਵਾਲੇ ਨੂੰ। ਅਤੇ ਜਿੱਥੇ ਮੰਨ ਲਓ ਅੱਜ ਮੈਂ ਸਾਢੇ ਤਿੰਨ ਸੌ ਰੁਪਇਆ ਖਰਚ ਕੇ ਆਇਆ, ਉੱਥੇ ਤੁਸੀਂ ਵੀਹ ਰੁਪਏ ਦੇ ਵਿੱਚ ਵੀ ਆ ਸਕਦੇ ਹੋ ਬਾਏ ਟ੍ਰੇਨ। ਮੈਂ ਬਾਏ ਕੈਬ ਕਰਕੇ ਆਇਆ ਕਿਉਂਕਿ ਟਾਈਮ ਬਚਾਇਆ ਮੈਂ ਤਾਂ, ਤਿੰਨ ਘੰਟੇ ਮੈਨੂੰ ਵੇਟ ਕਰਨੀ ਪੈਣੀ ਸੀ। ਪਰ ਤੁਸੀਂ ਜੇ ਪਹਿਲਾਂ ਟ੍ਰੇਨ ਦਾ ਪਤਾ ਕਰਕੇ ਆ ਸਕਦੇ ਹੋ ਤਾਂ ਤੁਸੀਂ ਉਹ ਸਫ਼ਰ ਜਿਹੜਾ ਹੈਗਾ ਵੀਹ ਰੁਪਏ ਦੇ ਵਿੱਚ ਵੀ ਕਰ ਸਕਦੇ ਸੀ, ਜਿਹੜਾ ਮੈਂ ਅੱਜ ਸਾਢੇ ਤਿੰਨ ਸੌ ਦੇ ਵਿੱਚ ਕੀਤਾ। ਕਾਰਨ ਕੀ ਹੈ ਵੀ ਉੱਥੇ ਮੈਂ ਟਾਈਮ ਦੀ ਵੈਲਿਊ ਸਮਝੀ ਵੀ ਤਿੰਨ ਘੰਟੇ ਆਪਾਂ ਉੱਥੇ ਬੈਠ ਕੇ ਵੇਟ ਕਰਨ ਨਾਲੋਂ ਆਪਾਂ ਜਲਦੀ ਜਾਇਆ ਜਾਵੇ, ਕਿਉਂਕਿ ਮੈਂ ਜਿਹੜੀ ਟ੍ਰੇਨ ਚੈੱਕ ਕੀਤੀ ਸੀ ਉਹ ਆਲਰੇਡੀ ਉੱਥੇ ਹੁਣ ਟਾਈਮ ਟੇਬਲ ਬਦਲ ਚੁੱਕਿਆ, ਤੁਸੀਂ ਉਹ ਪਤਾ ਕਰਕੇ ਆ ਸਕਦੇ ਹੋ। ਸੋ ਹੁਣ ਚੱਲਦੇ ਹਾਂ ਆਪਾਂ ਅੱਗੇ। भाई साहब जी, कौन सी आ गई ये जगह?
ये आ गया चिचपुरा गांव।
ये गांव आ गया, ओके।
हाँ, इसमें थोड़े घर पक्के भी है, फ्लोटी भी है, मतलब पानी के ऊपर भी है।
अच्छा,
ये लैंड है एक्चुअली।
ओके। ये रहने के लिए भी देते हैं जी?
नहीं, ये हाँ, ये हाउस बोट है, ये रेंट के लिए है टूरिस्ट को।
ਓਕੇ। ਇਹ ਜਿਹੜਾ ਕਹਿੰਦੇ ਇਹ ਇੱਕ ਪਿੰਡ ਹੈ ਜੀ ਛੋਟਾ ਜਿਹਾ, ਇਹ ਗਾਉਂ ਕਹਿ ਰਹੇ ਨੇ ਇਹਨੂੰ। ਇਹ ਇਹ ਸਾਰਾ ਪਾਣੀ ਦੇ ਉੱਪਰ ਵਸਿਆ ਹੋਇਆ ਹੈ, ਜਿਵੇਂ ਆਹ ਚੀਜ਼ ਹੈ ਇੱਧਰ, ਠੀਕ ਹੈ, ਉਹ ਸਾਹਮਣੇ ਘਰ ਆ ਗਏ ਤੇ ਇੱਧਰ ਆ ਗਏ। ਇਹ ਟੂਰਿਸਟ ਵਾਸਤੇ ਵੀ ਹੈਗਾ ਤੇ ਆਪ ਵੀ ਇੱਥੇ ਲੋਕੀ ਇਹ ਰਹਿੰਦੇ ਆ ਇਹਦੇ ਵਿੱਚ, ਜਿਹੜਾ ਇਹ ਪਾਣੀ ਦੇ ਉੱਪਰ ਵਸਾਇਆ ਹੋਇਆ ਸਾਰਾ। ਆਹ ਸਾਹਮਣੇ ਵਾਲਾ ਘਰ ਤੁਸੀਂ ਦੇਖ ਸਕਦੇ ਹੋ ਪਾਣੀ ਦੇ ਉੱਪਰ ਹੈ। ਇਹ ਪਿੰਡ ਆ ਗਿਆ ਇਹ ਬੈਠਾ। ਪਹਿਲੀ ਵਾਰ ਤੁਸੀਂ ਦੇਖ ਸਕਦੇ ਹੋ ਮੇਰੇ ਖਿਆਲ ਵੀ ਪਾਣੀ ਦੇ ਉੱਪਰ ਵੀ ਇੱਕ ਪਿੰਡ ਵਸਿਆ ਹੋਇਆ ਹੈਗਾ। ਇਹ ਦੁਕਾਨ ਆ ਗਈ ਜੀ, ਇੱਥੋਂ ਤੁਸੀਂ ਖਰੀਦ ਵੀ ਸਕਦੇ ਹੋ, ਲੱਕੜੀ ਦਾ ਸਮਾਨ ਹੈ। नहीं खरीदना भाई साहब कुछ नहीं है।
थोड़ा बहुत तो बनता ही है डल में यार, यादगारी के तौर पर।
बे लास्ट टाइम अभी मैं आया हूँ, पाँच छः दिन यहीं पे हूँ, लास्ट टाइम देखेंगे जाते हुए। हाँ ठीक है जी। ਲਓ ਜੀ, ਕਹਿੰਦੇ ਸਮਾਨ ਖਰੀਦੋ ਕੁਛ। ਹੁਣ ਆਪਾਂ ਖਰੀਦ ਕੇ ਚੱਕਾਂ ਕਿੱਥੇ ਇੰਨਾ ਕੁਛ ਹਜੇ, ਪਤਾ ਨਹੀਂ ਦੋ ਦਿਨ ਕਿੱਧਰ ਨੂੰ ਲੰਘ ਜਾਈਏ, ਦੋ ਦਿਨ ਕਿੱਧਰ ਨੂੰ ਲੰਘ ਜਾਈਏ। ਸਮਾਨ ਚੱਕਣ ਦਾ ਬਹੁਤ ਪੰਗਾ। ਇੱਕ ਮੈਨੂੰ ਸਭ ਤੋਂ ਜਿਹੜੀ ਭੈੜੀ ਆਦਤ ਹੈ ਕੱਪੜਾ ਜਿਹੜਾ ਬਹੁਤ ਜ਼ਿਆਦਾ ਚੱਕਣ ਦੀ। ਆਹ ਮੈਨੂੰ ਪਸੰਦੀਦਾ ਚੀਜ਼ ਮਿਲੀ ਵੀ ਜਿਹੜੀ ਸਫਾਈ ਵਾਲੀ ਹੈ, ਕਿਆ ਬਾਤ ਹੈ, ਇਹਦੀ ਬਹੁਤ ਲੋੜ ਹੈ ਇੱਥੇ। ਇਹ ਜਿਹੜਾ ਸਾਫ ਸਫਾਈ ਕਰ ਰਹੇ ਨੇ, ਘਾਹ ਘੂਹ ਪੱਟ ਰਹੇ ਨੇ।
ਲਓ ਜੀ, ਟ੍ਰੈਫਿਕ ਹੋ ਗਿਆ ਜਾਮ ਕਹਿੰਦੇ। ਉਹ ਸਾਹਮਣੇ ਜਿਹੜਾ ਹੈਗਾ ਉਹ ਦੁਕਾਨ ਆ ਗਈ, ਦੁਕਾਨ ਦੇ ਆਲੇ ਦੁਆਲੇ ਜਿਹੜਾ ਹੈਗਾ ਖਾਣ ਪੀਣ ਦਾ ਸਮਾਨ ਜਿਹੜਾ ਹੈਗਾ ਉਹ ਖਰੀਦ ਰਹੇ ਆ। ਵਿਚਕਾਰ ਆ ਗਿਆ ਖਾਣ ਪੀਣ ਵਾਲੀ ਕਿਸ਼ਤੀ ਤੇ ਆਲੇ ਦੁਆਲੇ ਉਹਦੇ ਗਾਹਕਾਂ ਵਾਲੀ ਕਿਸ਼ਤੀਆਂ ਆ ਗਈਆਂ। ਤੇ ਉਹ ਸਾਹਮਣੇ ਮੇਰੇ ਖਿਆਲ ਆ ਗਿਆ ਨਾਉ, ਇਕੱਲਾ ਨਾਉ ਹੀ ਪੜਿਆ ਜਾ ਰਿਹਾ। ਭਾਈ ਸਾਹਿਬ, ਕਿਆ ਉਹ ਆ ਗਏ ਸਨੈਕਸ? ਓਕੇ, ਉਹ ਅੱਗੇ ਅਗਰ ਹੋਟਲ ਆ ਗਿਆ ਜੀ ਇਹਦੇ ਵਿੱਚ, ਤੇ ਇੱਥੇ ਜਾ ਕੇ ਖਾਂਦੇ ਹਾਂ ਕੁਛ, ਭੁੱਖ ਬਹੁਤ ਲੱਗ ਰਹੀ ਹੈ। ਮਿੱਤਰੋ, ਮਾਰੋ ਗੇੜਾ ਆ ਕੇ ਬਈ ਇੱਕ ਵਾਰ ਤਾਂ। ਪਹਿਲਾਂ ਮੈਂ ਇਹ ਕੈਂਸਲ ਕਰ ਰਿਹਾ ਸੀ, ਮੈਂ ਕਿਹਾ ਹੁਣ ਸ਼ਾਮ ਦਾ ਟਾਈਮ ਹੈ, ਪੰਜ ਵਜੇ ਪਏ ਨੇ, ਕੀ ਘੁੰਮਿਆ ਜਾਣਾ, ਪਰ ਨਹੀਂ, ਡਿਸੀਜਨ ਗਲਤ ਲਿਆ ਗਿਆ ਸੀ ਨਾ ਘੁੰਮਣ ਦਾ। ਸੋ ਬਹੁਤ ਵਧੀਆ ਡਿਸੀਜਨ ਰਿਹਾ ਜਿਹੜਾ ਆਪਾਂ ਇਹ ਕਿਸ਼ਤੀ ਲੈ ਕੇ ਆ ਗਏ। ਪਹਿਲਾਂ ਮੈਨੂੰ ਲੱਗ ਰਿਹਾ ਸੀ ਵੀ ਪੈਸੇ ਜ਼ਿਆਦਾ ਨੇ, ਪਰ ਨਹੀਂ, ਹੁਣ ਪੈਸੇ ਵਸੂਲ ਹੁੰਦੇ ਲੱਗ ਰਹੇ ਨੇ ਵੀ ਹੁੰਦੇ ਜਾ ਰਹੇ ਨੇ। ਬਾਕੀ ਅੱਗੇ ਜਾ ਕੇ ਜਾ ਕੇ ਦੇਖਦੇ ਹਾਂ, ਜਿਹੜਾ ਸਨਸੈਟ ਪੁਆਇੰਟ ਹੈ ਉਹ ਆਪਾਂ ਦੇਖਣਾ ਸੂਰਜ ਛਿਪਦਾ। ਇਹ ਉਹ ਦੇਸੀ ਜੁਗਾੜ ਕਰ ਰੱਖਿਆ, ਢੋਲਾਂ ਦੇ ਉੱਪਰ ਹੀ ਲਾ ਰੱਖਿਆ ਇਹਨਾਂ ਨੇ। ਚਲੋ ਪੁੱਛਦੇ ਇਹਨਾਂ ਤੋਂ ਕੀ ਹੈ ਖਾਣ ਪੀਣ ਦੇ ਕੋਲ ਇਹਨਾਂ ਦਾ, ਫਿਰ ਆਪਾਂ ਖਾਣੇ ਪੀਂਦੇ ਹਾਂ। ਲਓ ਵੀ, ਰੈਸਟੋਰੈਂਟ 'ਤੇ ਪਹੁੰਚ ਗਏ। ਆ ਇਹਨਾਂ ਦਾ ਮੈਨਿਊ ਹੈ। ਟੀ ਵੀਹ ਰੁਪਏ, ਬਲੈਕ ਟੀ, ਲੈਮਨ ਟੀ ਅਤੇ ਪਨੀਰ ਬਰਗਰ ਡੇਢ ਸੌ ਰੁਪਏ ਦਾ, ਪਲੇਨ ਮੈਗੀ ਸੱਠ ਰੁਪਏ ਦੀ, ਵੈਜੀਟੇਬਲ ਮੈਗੀ ਸੱਤਰ ਰੁਪਏ ਦੀ। ਇਸ ਹਿਸਾਬ ਨਾਲ ਤੁਸੀਂ ਲਾ ਲਓ ਵੀ ਚਿੱਲੀ ਪਨੀਰ ਜਿਹੜਾ ਹੈਗਾ ਢਾਈ ਸੌ ਰੁਪਏ ਦਾ, ਪਨੀਰ ਟਿੱਕਾ ਚਾਰ ਸੌ ਰੁਪਏ ਦਾ। ਚਲੋ ਹੁਣ ਆਪਾਂ ਦੇਖਦੇ ਹਾਂ ਸਸਤਾ ਜਿਹਾ ਕੀ ਖਾਧਾ ਜਾਵੇ। ਲਓ ਜੀ, ਆਰਡਰ ਕਰਤਾ ਆਪਾਂ ਨੇ, ਕਹਿੰਦੇ ਪੰਜ ਮਿੰਟ ਲੱਗਣੇ ਆ। ਪੰਜ ਮਿੰਟ ਦੇ ਵਿੱਚ ਮੈਗੀ ਆ ਰਹੀ ਹੈ, ਯਾਨੀ ਕਿ ਜਿਹੜੀ ਨਾ ਖਾਣ ਵਾਲੀ ਚੀਜ਼ ਆ ਖਾਣੀ ਪੈ ਰਹੀ ਹੈ, ਕਿਉਂਕਿ ਜਦੋਂ ਤੁਸੀਂ ਬਾਹਰ ਘੁੰਮਦੇ ਹੋ ਤਾਂ ਤੁਸੀਂ ਰਹਿਣ ਵਾਸਤੇ ਕਿਹੀ ਜਗ੍ਹਾ ਮਿਲਦੀ ਹੈ ਉਹਦੀ ਤੁਹਾਨੂੰ ਅਲਖਤ ਨਹੀਂ ਹੋਣੀ ਚਾਹੀਦੀ, ਖਾਣ ਵਾਸਤੇ ਤੁਹਾਨੂੰ ਕਿਹੀ ਚੀਜ਼ ਮਿਲਦੀ ਹੈ ਉਹਦੀ ਅਲਖਤ ਨਹੀਂ ਹੋਣੀ ਚਾਹੀਦੀ। ਤੁਹਾਡੀ ਜਿਹੜਾ ਬਜਟ ਹੈ ਉਹ ਤੁਸੀਂ ਘੱਟ ਤੋਂ ਘੱਟ ਰੱਖਣਾ ਹੁੰਦਾ। ਸੋ ਜਦੋਂ ਵੀ ਘੁੰਮਣਾ, ਇਹ ਤੁਸੀਂ ਇਹ ਧਿਆਨ ਰੱਖਣਾ ਵੀ ਜਿਹੜਾ ਹੈਗਾ ਵੀ ਘੱਟ ਤੋਂ ਘੱਟ ਤੁਸੀਂ ਇਹ ਬਜਟ ਦੇ ਵਿੱਚ ਜ਼ਿਆਦਾ ਘੁੰਮ ਸਕੋ। ਸੋ ਚੀਜ਼ਾਂ ਕੀ ਨਾਲ ਚੱਕਣੀਆਂ ਹੁੰਦੀਆਂ ਨੇ ਉਹ ਵੀ ਤੁਸੀਂ ਮੇਰੀ ਵੀਡੀਓ 'ਚ ਦੇਖ ਸਕਦੇ ਹੋ ਵੀ ਕੀ ਕੁਛ ਨਾਲ ਚੱਕਣੀਆਂ ਹੁੰਦੀਆਂ ਨੇ, ਕਿਹੜੇ ਕਿਹੜੇ ਬੰਦੇ ਨੇ। ਸੋ ਚਲੋ ਦੋਸਤੋ, ਆਉਣ ਦਿਓ ਮੈਗੀ ਤੇ ਫਿਰ ਖਾਂਦੇ ਹਾਂ, ਘੁੰਮਦੇ ਹਾਂ, ਤੁਹਾਨੂੰ ਕਸ਼ਮੀਰ ਦੇ ਨਜ਼ਾਰੇ ਦਿਖਾਉਂਦੇ ਹਾਂ ਅੱਗੇ। ਲੋ ਮਿੱਤਰੋ, ਮੈਗੀ ਖਤਮ ਕਰਨ ਤੋਂ ਬਾਅਦ ਆਪਾਂ ਲੈ ਲਿਆ ਇਹ ਕਸ਼ਮੀਰ ਦਾ ਮਸ਼ਹੂਰ ਕਾਵਾ। ਇਹ ਕਾਵਾ ਬੁਲਾ ਰਹੇ ਨੇ ਆਪਾਂ ਨੂੰ ਆਹ ਵਾਲੇ ਭਾਈ ਸਾਹਿਬ।
क्या हाल है भाई साहब?
और आपका नाम बता दीजिए।
मेरा नाम है हसन और मैं बेचता हूँ कश्मीरी कहवा और कॉफ़ी और चॉकलेट डल लेक में।
हसन। हस कश्मीरी कावा और कॉफ़ी बेचते हो। और आप कावा में क्या कुछ डालते हो आप, ये बता दो।
इसमें होता है केसर, बादाम, शहद, ग्रीन इलायची, मुलेठी, रोज़ पेटल और शबिस्तान
हाँ,
और ड्राई फ्रूट मिक्स।
ਓਕੇ,
हाँ, ये बनता है सात आठ वैरायटी से। हाँ जी,
ਬਹੁਤ ਸਵਾਦ ਆ ਮਿੱਤਰੋ, ਟੇਸਟ ਕਰ ਲਿਆ ਮੈਂ, ਬਹੁਤ ਨਜ਼ਾਰੇਦਾਰ।
कश्मीर का नंबर वन है, नंबर वन है।
ਨੈਕਸਟ ਟਾਈਮ ਆਪਾਂ ਫੇਰ ਪੀਂਦੇ ਹਾਂ।
हाँ,
ਦੋ ਤਿੰਨ ਦਿਨਾਂ 'ਚ ਮੈਂ ਇੱਥੇ ਹੀ ਆ, ਪੰਜ ਛੇ ਦਿਨ ਇਹ ਹਾਂ ਡੇਲੀ।
कैसा लगा?
ਬਹੁਤ ਵਧੀਆ।
हाँ।
ਓਕੇ ਜੀ, ਬਾਏ ਬਾਏ।
ਲਓ ਮਿੱਤਰੋ, ਬਾਕੀ ਨਜ਼ਾਰੇਦਾਰ ਚੀਜ਼ ਆ ਜੀ। ਤੇ ਇਹ ਗੁਲਾਬ ਤਾਂ ਪਤਾ ਨਹੀਂ ਕਿਹੜਾ ਪਾਇਆ, ਰੈਡੀਮੇਡ ਪਾਇਆ ਜਾਂ ਉਹ ਰੈਡੀਮੇਡ ਮਤਲਬ ਹਾਈਬ੍ਰਿਡ ਪਾਇਆ ਜਾਂ ਦੇਸੀ, ਕਿਉਂਕਿ ਦੇਸੀ ਹੀ ਪੀਣਾ ਚਾਹੀਦਾ ਚਾਹ 'ਚ ਪਾ ਕੇ ਜਾਂ ਵੈਸੇ ਵੀ ਵਰਤਣਾ ਚਾਹੀਦਾ, ਚਾਹੇ ਚੂਹ 'ਚ ਪਾ ਲਓ, ਉਹ ਦੇਸੀ ਪਾਉਣਾ ਚਾਹੀਦਾ। ਆਹਾ ਹਾ ਹਾ, ਬੜੀ ਘੈਂਟ ਚੀਜ਼ ਹੈ, ਟੇਸਟ 'ਚ ਘੈਂਟ ਚੀਜ਼ ਹੈ, ਸਿਹਤ ਲਈ ਪਤਾ ਨਹੀਂ ਕੀ ਚੀਜ਼ ਹੈ, ਉਹ ਆਪਾਂ ਰੈਕਮੈਂਡ ਨਹੀਂ ਕਰਦੇ। ਪਰ ਜਿਹੋ ਜਿਹੀ ਇੱਕ ਵਾਰ ਮਾੜੀ ਚੀਜ਼ ਖਾਣੀ ਪੈ ਗਈ, ਉਹੋ ਜਿਹੀ ਆਪਾਂ ਡਰਾਈ ਫਰੂਟ ਵਾਲੀ ਚੀਜ਼ ਵੀ ਆਪਾਂ ਪੀ ਰਹੇ ਹਾਂ। ਸੋ ਲਓ ਨਜ਼ਾਰੇ ਆ ਕੇ ਤੁਸੀਂ ਵੀ ਕਸ਼ਮੀਰ 'ਚ। सब्जी का भी खेती होता है? ਓਕੇ, ਫੂਲੋਂ ਦਾ ਵੀ। ਅੱਛਾ। ਲਓ ਜੀ, ਆਪਣਾ ਕਾਵਾ ਤੇ ਮੈਗੀ ਹੋ ਗਈ ਖਤਮ ਤੇ ਆਪਾਂ ਐਂਟਰ ਕਰ ਗਏ ਬਾਜ਼ਾਰ ਦੇ ਵਿੱਚ। ਕੌਣ ਸਾ ਬਾਜ਼ਾਰ ਹੈ ਜੀ? ਮੀਨਾ ਬਾਜ਼ਾਰ ਬੋਲਦੇ ਆ ਇਸਕੋ। ਇਹ ਹੈਗਾ ਜੀ ਮੀਨਾ ਬਾਜ਼ਾਰ। ਮੀਨਾ ਬਾਜ਼ਾਰ ਐਂਟਰ ਕਰ ਗਏ। ਇੱਥੇ ਦੁਕਾਨਾਂ ਨੇ, ਦੇਖੋ ਇਹ ਪਾਣੀ ਦੇ ਵਿੱਚ ਦੁਕਾਨਾਂ ਨੇ ਤੇ ਵਿਚਕਾਰ ਆਪਣਾ ਜਿਹੜਾ ਹੈਗਾ ਰਸਤਾ, ਇਹ ਇਹ ਵਿੱਚ ਆਰਮੀ ਦੀ ਕਿਸ਼ਤੀ ਆ ਰਹੀ ਹੈ ਇਹਦੇ ਵਿੱਚੋਂ। ਤੇ ਇੱਥੇ ਜਿਹੜੇ ਸਾਈਡਾਂ ਤੇ ਜਿਹੜੇ ਹੈਗੇ ਦੁਕਾਨਾਂ ਨੇ ਤੇ ਵਿਚਕਾਰ ਤੁਸੀਂ ਆਪਦੀ ਕਿਸ਼ਤੀ ਰੋਕ ਕੇ ਸ਼ਾਪਿੰਗ ਕਰ ਸਕਦੇ ਹੋ। ਤੇ ਜਿਹੜਾ ਹੈਗਾ ਇੱਥੇ ਕਹਿੰਦੇ ਥੋੜ੍ਹਾ ਜਿਹੀ ਜ਼ਮੀਨ ਹੈਗੀ ਆ, ਉੱਥੇ ਫੁੱਲਾਂ ਦੀ ਖੇਤੀ ਹੁੰਦੀ ਹੈ। ਉਹ ਜਿੱਦਾਂ ਉਹ ਸਰ੍ਹੋਂ ਬੀਜੀ ਹੋਈ ਹੈ, ਤੁਹਾਨੂੰ ਦਿਖ ਰਹੀ ਹੋਊਗੀ ਸ਼ਾਇਦ, ਉਹ ਪਿੱਛੇ ਜੇ ਸਰ੍ਹੋਂ ਬੀਜੀ ਹੋਈ ਹੈ। ਸਰ੍ਹੋਂ ਦੇ ਨਾਲ ਇੱਥੇ ਫੁੱਲਾਂ ਦੀ ਖੇਤੀ ਹੁੰਦੀ ਹੈ ਤੇ ਸਬਜ਼ੀ ਜਿਹੜੀ ਬੀਜੀ ਜਾਂਦੀ ਹੈ। ਤੇ ਇੱਥੇ ਆ ਗਿਆ, ਇਹ ਦੁਕਾਨਾਂ ਆ ਗਈਆਂ, ਇੱਥੋਂ ਤੁਸੀਂ ਖਰੀਦ ਸਕਦੇ ਹੋ ਕੱਪੜੇ ਵਗੈਰਾ। ਇਹ ਹੈਂਡਮੇਡ ਨੇ, ਹੱਥ ਨਾਲ ਬਣਾਏ ਹੁੰਦੇ ਨੇ ਕੱਪੜੇ ਮੋਸਟਲੀ ਇਹਨਾਂ ਦੇ ਜ਼ਿਆਦਾਤਰ। ਇੱਕ ਇਹਨਾਂ ਦਾ ਜਿਹੜਾ ਘਾਹ ਤੋਂ ਬਣਦਾ ਹੈਗਾ ਮੈਟ ਬਣਦਾ ਕੋਈ, ਜਿਹੜੇ ਕੱਪੜੇ ਬਣਦੇ ਆ, ਉਹਨਾਂ ਦੀ ਲਾਈਫ ਤਿੰਨ ਚਾਰ ਸਾਲ ਕੀ ਹੁੰਦੀ ਹੈ, ਪਰ ਉਹ ਨਿੱਘੇ ਕਹਿੰਦੇ ਬਹੁਤ ਜ਼ਿਆਦਾ ਹੁੰਦੇ ਆ, ਮੰਨ ਲਓ ਸਰਦੀ ਦੇ ਨੇੜੇ ਤੇ ਨਹੀਂ ਲੱਗਣ ਦਿੰਦੇ ਉਹ। ਸੋ ਇੱਥੇ ਬਾਜ਼ਾਰ ਦੇ ਵਿੱਚ ਤੁਸੀਂ ਆਪਣੀ ਖਰੀਦਦਾਰੀ ਕਰ ਸਕਦੇ ਹੋ। ਇੱਧਰੋਂ ਹੁਣ ਇਹ ਉੱਥੋਂ ਘੁੰਮ ਕੇ ਬਸ ਦੁਬਾਰਾ ਉਦੋਂ ਸਾਹਮਣੇ ਘੁੰਮ ਕੇ ਆਪਾਂ ਇੱਧਰ ਬਾਜ਼ਾਰ 'ਚ ਐਂਟਰ ਕਰਕੇ ਤੇ ਵਾਪਸ ਉੱਧਰ ਹੀ ਜਾਵਾਂਗੇ ਹੁਣ ਘੁੰਮ ਕੇ। ਸੋ ਸਨਸੈਟ ਪੁਆਇੰਟ ਵੀ ਦੇਖਦੇ ਹਾਂ ਉੱਥੋਂ ਜਦੋਂ ਸੂਰਜ ਛਿਪੂਗਾ, ਉੱਥੇ ਥੋੜ੍ਹਾ ਜਿਹਾ ਹੈਗਾ। ਤੇ ਮੇਰੇ ਖਿਆਲ ਜਿੰਨੀਆਂ ਕਿਸ਼ਤੀਆਂ ਜਾ ਰਹੀਆਂ ਨੇ ਉਹਨਾਂ ਨਾਲੋਂ ਜਿਹੜੀ ਆਪਣੇ ਵਾਲੀ ਹੈ ਤੁਹਾਨੂੰ ਇਹਨੂੰ ਥੋੜ੍ਹੀ ਲਗਜ਼ਰੀ ਲੱਗ ਰਹੀ ਹੈ। ਪੇਂਟ ਪੂੰਟ ਤਾਜ਼ਾ ਹੋਇਆ ਲੱਗਦਾ, ਕੱਪੜੇ ਕੁੱਪੜੇ ਤਾਜ਼ਾ ਚੜ੍ਹੇ ਹੋਏ ਆ ਤੇ ਇੱਦਾਂ ਜਿਵੇਂ ਤੁਸੀਂ ਰਿਲੈਕਸ ਕਰ ਸਕਦੇ ਹੋ ਲੇਟ ਕੇ ਵੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਲਓ ਜੀ, ਮੁਗਲ ਕਲੈਕਸ਼ਨ ਆ ਗਈ। ਆਈਸਕ੍ਰੀਮ ਵਗੈਰਾ ਵੀ ਖਾ ਸਕਦੇ ਹੋ ਇੱਥੇ। ਕਿਆ ਬਾਤ ਹੈ, ਕਿਆ ਬਾਤ ਹੈ। ਜੋਨੀ ਬਾਬੇ ਵਾਲਾ ਕੰਮ ਹੈ, ਕਹਿੰਦਾ ਨਜ਼ਾਰੇ ਲਓ, ਨਜ਼ਾਰੇ ਲਓ। ਅੱਗੇ ਪਤਾ ਨਹੀਂ ਕੀ ਕਹਿਣਾ ਹੁੰਦਾ ਉਹ।
ਇਹ ਸਾਈਡ ਤੇ ਆ ਗਈਆਂ ਜੀ ਦੁਕਾਨਾਂ, ਇੱਥੋਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਤੇ ਦੋਨੋਂ ਸਾਈਡ ਨੇ, ਇੱਧਰ ਵੀ ਤੇ ਇੱਧਰ ਵੀ, ਦੋਨੋਂ ਸਾਈਡ ਦੁਕਾਨਾਂ ਨੇ। ਤੇ ਵਿਚਕਾਰ ਆਪਾਂ ਜਾ ਰਹੇ ਹਾਂ ਕਿਸ਼ਤੀ ਦੇ ਵਿੱਚ। ਪਾਣੀ ਦੇ ਵਿੱਚ ਦੁਕਾਨਾਂ ਨੇ ਤੇ ਪਾਣੀ ਦੇ ਵਿੱਚ ਹੀ ਆਪਾਂ ਇੱਥੋਂ ਸਫ਼ਰ ਕਰਕੇ ਇੱਥੇ ਕਿਤੇ ਵੀ ਆਪਣੀ ਕਿਸ਼ਤੀ ਰੋਕ ਕੇ ਇੱਥੋਂ ਆਪਾਂ ਕੁਝ ਖਰੀਦ ਸਕਦੇ ਹਾਂ। ਤੇ ਆਪਾਂ ਤਾਂ ਕੁਝ ਖਰੀਦਣਾ ਹੈ ਨਹੀਂ ਫਿਲਹਾਲ, ਜੇ ਕੁਝ ਪਸੰਦ ਆਇਆ ਤਾਂ ਖਰੀਦ ਵੀ ਲਵਾਂਗੇ। Thank you ਜੀ। Thank you. ਨਹੀਂ, ਨੈਕਸਟ ਟਾਈਮ ਦੇਖेंगे ਜੀ। ਚਲੋ ਲਓ ਜੀ, ਸ਼ਾਨਦਾਰ ਕਾਫੀ ਟੀ ਵਗੈਰਾ, ਖਾਣ ਪੀਣ ਦੀਆਂ ਦੁਕਾਨਾਂ ਹੈਗੀਆਂ ਨੇ ਸਾਈਡ ਤੇ, ਖਾ ਪੀ ਵੀ ਸਕਦੇ ਹੋ। ਤੇ ਸਾਹਮਣੇ ਹੁਣ ਲੱਗਿਆ ਸੂਰਜ ਛਿਪਣ, ਉਹਦਾ ਵਿਊ ਵੀ ਦੇਖਦੇ ਹਾਂ, ਸਾਹਮਣੇ ਤੋਂ ਵਿਊ ਦੇਖਣਾ। ਤੇ ਆਹ ਲੰਬਾ ਮੈਂ ਕੈਮਰਾ ਉਧਰ ਮਾਰ ਕੇ ਦਿਖਾ ਦਿੰਦਾ। ਇਸ ਤਰ੍ਹਾਂ ਜਿਵੇਂ ਉਹ ਬੈਠੀ ਜਾ ਰਹੀ ਹੈ ਫੈਮਿਲੀ, ਇਸ ਤਰ੍ਹਾਂ ਤੁਸੀਂ ਬੈਠ ਕੇ ਲਓ ਨਜ਼ਾਰੇ। ਨਹੀਂ ਤਾਂ ਤੁਸੀਂ ਪੰਜਾਬੀ ਹੋ, ਸ਼ਿਮਲੇ ਤੋਂ ਮੁੜੇ ਆਉਂਦੇ ਹੋ, ਸ਼ਿਮਲੇ ਜਾਏ ਮਨਾਲੀ ਜਾਏ, ਕੀ ਦੱਸ ਉੱਥੇ ਹੈ। ਛੱਡ ਦੋ ਖਹਿੜਾ ਹੁਣ ਉਹਦਾ, ਇੱਧਰ ਨੂੰ ਕਰ ਲਓ ਮੂੰਹ ਹੁਣ ਤੁਸੀਂ। ਲਓ ਵੀ ਕਿਸ਼ਤੀ ਆਪਾਂ ਰੁਕਵਾ ਲਈ ਡਰਾਈ ਫਰੂਟ ਵਾਲੀ ਦੁਕਾਨ ਤੇ, ਤੇ ਜਾ ਕੇ ਦੇਖਦੇ ਹਾਂ ਕੀ ਮਿਲਦਾ, ਕਿੱਦਾਂ ਦਾ ਮਿਲਦਾ। ਲਓ ਜੀ, ਲਓ ਵੀ ਸ਼ਾਮ ਹੋ ਗਈ, ਥੋੜ੍ਹਾ ਬਾਜ਼ਾਰ ਦੇ ਵਿੱਚ ਕਿਸ਼ਤੀਆਂ ਜ਼ਿਆਦਾ ਹੋਣ ਕਰਕੇ ਇੱਧਰ ਪਹੁੰਚ ਨਹੀਂ ਪਾਏ। ਨਹੀਂ ਇੱਧਰੋਂ ਨਾ ਸੂਰਜ ਛਿਪਦਾ ਜਿਹੜਾ ਉਹ ਦਿਖਦਾ ਹੁੰਦਾ, ਉਹਦਾ ਨਜ਼ਾਰਾ ਕਹਿੰਦੇ ਵੀ ਵਧੀਆ ਹੁੰਦਾ ਦੇਖਣ ਵਾਲਾ। ਚਲੋ ਉਹ ਨਹੀਂ ਦਿਖ ਸਕਿਆ, ਵੈਸੇ ਤੁਹਾਨੂੰ ਵੀਡੀਓ 'ਚ ਪਤਾ ਲੱਗ ਰਿਹਾ ਹੋਣਾ ਵੀ ਹਨੇਰਾ ਹੋ ਗਿਆ। ਟਾਈਮ ਆਲਮੋਸਟ ਹਜੇ ਸਾਢੇ ਕੁ ਛੇ ਹੋਏ ਆ, ਇੱਥੇ ਮੌਸਮ ਦਾ ਫਰਕ ਹੈ ਨਾ, ਤਾਂ ਪੌਣੇ ਸੱਤ ਹੋ ਗਏ, ਛੇ ਚੁਤਾਲੀ ਹੋ ਗਏ ਤੇ ਪੌਣੇ ਸੱਤ ਹੋਣ ਕਰਕੇ ਥੋੜ੍ਹਾ ਹਨੇਰਾ ਲੱਗਣ ਲੱਗ ਗਿਆ। ਇਹਦੇ ਵਾਪਸ ਆ ਗਏ ਜਿੱਥੇ ਆਪਾਂ ਇਹ ਇਹਨਾਂ ਦਾ ਮੈਗੀ ਖਾਧੀ ਸੀ, ਤੇ ਇੱਧਰੋਂ ਹੀ ਆਪਾਂ ਹੁਣ ਚੱਲੇ ਹਾਂ ਵਾਪਸ ਰੂਮ ਵੱਲ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸਵੇਰੇ ਆਪਾਂ ਦੇਖਦੇ ਹਾਂ ਉਰੋਂ ਲੋਕਲ ਦੇ ਜਿਹੜੇ ਗਾਰਡਨ ਵਗੈਰਾ ਹੈਗੇ ਨੇ, ਟੂਲਿਪ ਗਾਰਡਨ ਵਗੈਰਾ, ਉਹ ਚੀਜ਼ਾਂ ਜਿਹੜਾ ਉੱਥੇ ਕੁਝ ਮੇਰੇ ਖਿਆਲ ਮਸਜਿਦ ਵਗੈਰਾ ਮੰਦਿਰ ਵਗੈਰਾ ਹੈਗੇ ਆ, ਉਹ ਘੁੰਮਦੇ ਹਾਂ। ਤੇ ਬਾਕੀ ਮਿਲਦੇ ਹਾਂ ਫੇਰ ਅਗਲੀ ਤੋਂ ਅਗਲੀ ਵੀਡੀਓ ਦੇ ਵਿੱਚ, ਜਿੱਥੇ ਆਪਾਂ ਸੋਨਮਾਰਗ ਜਾਵਾਂਗੇ, ਗੁਲਮਾਰਗ ਜਾਵਾਂਗੇ, ਪਹਿਲਗਾਉਂ ਜਾਵਾਂਗੇ। ਤੇ ਇਸ ਤੋਂ ਬਾਅਦ ਇੱਕ ਹੈਗਾ ਕੀ ਨਾਮ ਸੀ ਉਸਦਾ, ਦੂਧ ਪਥਰੀ, ਦੂਧ ਪਥਰੀ ਵੀ ਜਾਵਾਂਗੇ, ਉਸ ਦੀ ਵੀਡੀਓ ਵੀ ਤੁਹਾਨੂੰ ਅਲੱਗ ਤੋਂ ਵੇਖਣ ਨੂੰ ਮਿਲੂਗੀ। ਇੱਥੇ ਤੱਕ ਜੁੜਨ ਲਈ ਬਹੁਤ ਬਹੁਤ ਧੰਨਵਾਦ।